ਸੁਖਵੀਰ ਬਾਦਲ ਇਹ ਕਹਿੰਦਾ ਕੁ ਜਿੱਧਰ ਨੂੰ ਤੁਸੀਂ ਸੜਕ ਤੇ ਚੰਦ ਜਾਂਦੇ ਦੇਖੋਗੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਤੇ ਬੋਟਾ ਕੋ ਨਹੀਂ ਪਾਈ ਆ ਇਹ ਲੋਕਾਂ ਨੇ ਬੱਚੇ ਸਾਡੇ ਨਸ਼ਿਆਂ 'ਚ ਟੱਕ ਤੇ ਇਹ ਬਾਦਲ ਸਾਹਿਬ ਨੇ ਕਰਾਇਆ ਮੰਨਦੇ ਨੇ ਬਰੇ ਗੱਲੋਂ ਵੀ 717 ਦੇ ਵਿੱਚ ਹੀ ਕਰਾਇਆ ਸਾਰਾ ਬਾਦਲ ਸਾਹਿਬ ਨੇ ਕਰਾਇਆ ਬਾਦਲ ਸਾਹਿਬ ਤਾਂ ਕਹਿੰਦੇ ਰਹੇ ਉਹਨੂੰ ਸੁਖਵੀਰ ਨੂੰ ਉਹ ਕੰਟਰੋਲ ਕਰਨਾ ਏ ਤੇ ਓਏ ਓਏ ਆਪਣੇ ਸਾਲੇ ਤੇ ਕੰਟਰੋਲ ਕਰਨਾ ਏ ਤੈਨੂੰ ਮਾਂਜ ਦੂ ਹਰ ਗੱਲ ਤੇ ਲੱਗਿਆ ਰਹਿੰਦਾ ਹੁਣ ਮਾਂ ਪਾਰਟੀ ਅਬ ਦੀ ਪਾਰਟੀ ਲੈ ਕੇ ਆਓ ਪਰਾਵਾ ਮਸਾ ਤਾਂ ਖੜਾ ਛੜਾਇਆ ਤਾ ਵਾਦਲੇ ਕਹਿੰਦਾ ਕੁ ਜਿੱਦੜ ਨੂੰ ਤੁਸੀਂ ਸੜਕ ਤੇ ਚੰਦ ਜਾਂਦੇ ਦੇਖੋਗੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਤੇ ਬੋਟਾ ਕੋ ਨਹੀਂ ਪਾਈ ਆਂ ਲੋਕਾਂ ਨੇ ਜੇ ਸਾਰਾ ਕੁਝ ਬਲ ਸਾਹਿਬ ਨੇ ਕਰਾਇਆ ਹੈ ਕੱਸੀਆਂ ਤਾਂ ਪਾਣੀ ਤਾਂ ਪਹੁੰਚੇ ਨਹੀਂ ਸਾਡੇ ਕੋਲੇ ਸਰਕਾਰੀ ਕਾਲਜ ਤਾਂ ਕੋਈ ਸਾਨੂੰ ਦੇਖਿਆ ਨਹੀਂ ਰਸਤੇ 'ਚ ਸਰਕਾਰੀ ਸਕੂਲ ਨਹੀਂ ਸਾਨੂੰ ਕੋਈ ਵਧੀਆ ਦੇਖਿਆ ਕੋਈ ਯੂਨੀਵਰਸਿਟੀ ਨਹੀਂ ਬਣਾਈ ਅਸਲ 'ਚ ਉਹ ਇਹ ਕਹਿੰਦਾ ਹੁੰਦਾ ਜਦੋਂ ਤੁਸੀਂ ਸੜਕ ਤੇ ਜਾਂਦੇ ਹੋ ਜਿੰਨੀਆਂ ਬੱਸਾਂ ਦੇਖਦੀਆਂ ਸਾਰੀਆਂ ਬਲ ਸਾਹਿਬ ਦੀਆਂ ਨੇ ਉਹ ਸਾਰੀਆਂ ਬਲ ਸਾਹਿਬ ਦੀਆਂ ਨੇ ਜਿੰਨੇ ਆੜ ਵਾਲੇ ਹਵੇਲੀ ਹੋ ਉਲੀ ਕੋ ਟੱਬਾ ਕੁਈ ਦੀ ਪੋਕਟ ਆ ਬਾ ਕੋ ਫਿਰਨ ਇਹ ਸਾਰੇ ਬਾਲਸਾਬ ਨੇ ਇਹ ਬਾਲਸਾਬ ਨਿ ਕਰਾਇਆ ਇਹ ਨਹੀਂ ਤਰੱਕੀ ਕਰਾਈ ਤਰੱਕੀ ਤਾਂ ਖਾਦੋ ਸਾਨੂੰ ਕਚੈਰੀਆਂ ਚ ਰਿਸ਼ਵਤ ਨਹੀਂ ਹਟੀ ਬੱਚੇ ਸਾਡੇ ਨਸ਼ਿਆਂ ਚ ਟੱਕ ਤੇ ਇਹ ਬਾਲਸਾਨ ਕਰਾਇਆ ਮੰਨਦੇ ਨੇ ਮੇਰੇ ਗੱਲ ਬੀ 717 ਦੇ ਵਿੱਚ ਹੀ ਕਰਾਇਆ ਸਾਰਾ ਬਾਲਸਾਬ ਨੇ ਕਰਾਇਆ ਬਾਲੂ ਸਾਬ ਤਾਂ ਕਹਿੰਦੇ ਰਹੇ ਉਹਨੂੰ ਸਖਬੀਰ ਨੂੰ ਓਏ ਕੰਟਰੋਲ ਕਰ ਲੈ ਤੇ ਓਏ ਹੋਏ ਆਪਣੇ ਸਾਲੇ ਤੇ ਕੰਟਰੋਲ ਕਰ ਲੈ ਤੈਨੂੰ ਮਾਂਜ ਦੂ ਪਰ ਹੁਣ ਨਹੀਂ ਕੀਤਾ ਗਿਆ ਤੇ ਉਹ ਪਿਆ ਮਾਂਜਿਆ ਫਿਰ ਉਹਨੂੰ ਕੁਦਰਤ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਦਾ ਬਾਤ ਹੀ ਪਤਾ ਲੱਗਦਾ ਦੱਸੋ ਤਾਂ ਸਹੀ ਕੀ ਕੀਤਾ ਜੀ ਤੁਸੀਂ 10 ਸਾਲ ਹੀ ਗਿਣ ਲੈਨੇ ਆ 7 ਤੋਂ 17 ਵਾਲੇ ਉਹ ਤੋਂ ਪਹਿਲਾਂ ਵਾਲੇ ਨਹੀਂ ਗਿਣਦੇ 10 ਤੋਂ ਦੇ ਕੀ ਕਰਿਆ ਉਹਨਾਂ ਦਾ ਸਾਲਾਂ 'ਚ 2009 'ਚ 10000 ਬੰਦਾ ਸੀਗਾ 10000 ਦੇ ਲਗਭਗ ਨੌਜਵਾਨ ਸੀ ਜਿਹੜਾ ਡਰੱਗ ਐਡਿਕਟਡ ਸੀ ਤੇ 2015 ਤੱਕ 15 ਤੋਂ 20 ਲੱਖ ਹੋ ਗਿਆ ਇਹ ਕੀਤਾ ਤੁਸੀਂ ਔਰ ਕੌਣ ਕਰਦਾ ਸੀ ਨਾ ਗੀਦਾ ਲੱਗਦਾ ਬੱਚੇ-ਬੱਚੇ ਨੂੰ ਪੁੱਛ ਲਓ ਕਿਹਦਾ ਨਾ ਲੱਗਦਾ ਆਗੇ ਤੇ ਤੁਸੀਂ ਹਰ ਗੱਲ ਤੇ ਲੱਗਿਆ ਰਹਿੰਦਾ ਹੁਣ ਮਾਂ ਪਾਰਟੀ ਅਬ ਦੀ ਪਾਰਟੀ ਲੈ ਕੇ ਆਓ ਪਰਾਵਾ ਮਸਾ ਤਾਂ ਖੜਾ ਛੜਾਇਆ ਤੱਟ ਤੂੰ ਦੁਬਾਰੇ ਕਿਉਂ ਪੰਗਾ ਲਈਏ ਸੀ ਯਾਰ ਅੱਛਾ ਜੇ ਨੇ ਵਧੀਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਜੇ ਚੱਜ ਦੇ ਨਿਕਲਿਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਜੀ ਮੈਂ ਤਾਂ ਕਲਾਕਾਰ ਸੀ ਬੜਾ ਵਧੀਆ ਕੋਈ ਫੇਲ ਕਲਾਕਾਰ ਨਹੀਂ ਸੀ ਤਿੰਨ ਚਾਰ ਲੱਖ ਰੁਪਏ ਇੱਕ ਪ੍ਰੋਗਰਾਮ ਦਾ ਘੰਟੇ ਡੇਢ ਘੰਟੇ ਦਾ ਲੈ ਲੈਂਦਾ ਸੀ ਟੈਲੀਵਿਜ਼ਨ ਵਾਲਿਆਂ ਤੋਂ ਹੋਰ ਵੱਧ ਲੈ ਲੈਂਦੇ ਸੀ ਫਿਲਮ ਵਾਲਿਆਂ ਤੋਂ ਹੋਰ ਵੱਧ ਲੈ ਲੈਂਦੇ ਆ ਮੇਰੇ ਨਾਲ ਦੀ ਨੇ ਸਾਰੇ ਬਿੰਨੂ ਹੋਰੀ ਕਰਮਜੀਤ ਹੋਰੀ ਜੁਗਨੂ ਵਾਲੀ ਟੀਮ ਹੀ ਹੈ ਸਾਨੂੰ ਇੱਥੇ ਕਾਉਣ ਦੀ ਕੀ ਲੋੜ ਸੀ ਵੀ ਜੇ ਤੁਸੀਂ ਚੱਜ ਦੇ ਨਿਕਲੇ ਆਉਂਦੇ ਉਧਰੋਂ ਬਾਜਵਾ ਗਾਲਾਂ ਕੱਢੀ ਜਾਂਦਾ ਇਹ ਕਿੱਥੋਂ ਆ ਗਏ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਮੈਂ ਕਹਿੰਦਾ ਇਹ ਸੀ ਤਾਂ ਹੁਣ ਆ ਗਏ ਫਿਰ ਉਹਨੂੰ ਸੰਤ ਲੋਕਾਂ ਨੇ ਲਿਆਂਦਾ ਅੱਕ ਕੇ ਵੀਰ ਇਹਨਾਂ ਨੂੰ ਹੀ ਚੈੱਕ ਕਰ ਲੈਣਾ ਅੱਖੇ ਹੋਏ ਲੋਕ ਜਦੋਂ ਕੋਈ ਫੈਸਲਾ ਲੈਂਦੇ ਨਾ ਫਿਰ ਆਕਾ ਕੇ ਅਸੀਂ ਆ ਗਏ ਅਸੀਂ ਆ ਕੇ ਕੰਮ ਸਿੱਖ ਗਏ ਉਹਨੂੰ ਮੈਂ ਤਾਂ ਕਹਿਣਾ ਉਹਨਾਂ ਮੈਂ ਅੱਜ ਵੀ ਕਹਿ ਦਿੰਨਾ ਵੀ ਸਾਈਕਲ ਚਲਾਉਣ ਦੇ ਚਾਰ ਤਰੀਕੇ ਨੇ ਪਹਿਲਾਂ ਜੋ ਆਕ ਅੱਧੀ ਕੈਂਚੀ ਸਿੱਖਦਾ ਡਿੱਗ ਪੈਂਦਾ ਉਹ ਚ ਕਦੇ ਕਦੇ ਲੱਗ ਤੇ ਸਾਢੇ ਜੀ ਬਜੇ ਨੇ ਖੋਚ ਤੇ ਖੋਚ ਜੀ ਤੇ ਮੇਰੇ ਵੀ ਨਿਸ਼ਾਨ ਜੈਗੇ ਨੇ ਆ ਜੀ ਫਿਰ ਉਹ ਪੂਰੀ ਕੈਂਚੀ ਮਾਰ ਲੱਗ ਜਾਂਦਾ ਡੰਡੇ ਨੂੰ ਫੜ ਕੇ ਇੱਕ ਹੈਂਡਲ ਫੜ ਕੇ ਤੇ ਪੂਰੀ ਕੈਂਚੀ ਉਦੋਂ ਉਹਦਾ ਕੰਟਰੋਲ ਥੋੜਾ ਸਾਈਕਲ ਤੇ ਵੱਧ ਜਾਂਦਾ ਫਿਰ ਰੋਕਣਾ ਵੀ ਸਿੱਖ ਜਾਂਦਾ ਵੀ ਇਹਨੂੰ ਰੋਕਣਾ ਹੈ ਰੋਕਣਾ ਫਿਰ ਉਹ ਡੰਡੇ ਤੇ ਆ ਜਾਂਦਾ ਡੰਡੇ ਤੇ ਕੱਲੇ ਡੰਡੇ ਤੇ ਫਿਰ ਉਹ ਕਈ ਵਾਰੀ ਡੰਡੇ ਤੇ ਜਦੋਂ ਆਉਂਦਾ ਨਾ ਤਾਂ ਫਿਰ ਉਹ ਰੋਕਿਆ ਨਹੀਂ ਜਾਂਦਾ ਉਹ ਕੰਧ ਪੌਂਦੀ ਚ ਮਾਰ ਕੇ ਖੜਾਉਂਦਾ ਹੈ ਫਿਰ ਉਹ ਵੀ ਇਹ ਚਾਚ ਮਾਰਦਿਆਂ ਤੇ ਉੱਥੇ ਉੱਤਰ ਜਾਂ ਕੋਈ ਗੱਲ ਨਹੀਂ ਸਾਈਕਲ ਡਿੱਗ ਪੂਆ ਫੇਰੋਂ ਕਾਠੀ ਤੇ ਆ ਜਾਂਦਾ ਹੀ ਕਾਠੀ ਤੇ ਜਦੋਂ ਆ ਗਏ ਨਾ ਕੰਟਰੋਲ ਹੋ ਜਾਂਦਾ ਉਹਦਾ ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਇੱਥੋਂ ਸੱਜੇ ਮੋੜਨਾ ਹੈ ਇੱਥੋਂ ਕਬੇ ਮੋੜਨਾ ਆ ਬ੍ਰੇਕ ਨੇ ਫੇਰੋਂ ਕੱਲ ਕਾਠੀ ਤੇ ਤਾਂ ਆ ਜਾਂਦਾ ਜਦੋਂ ਉਹਨੂੰ ਕੋਈ ਬੰਦਾ ਮਿਲ ਜੇ ਭਾਈ ਸ਼ਹਿਰ ਚੱਲੇ ਆ ਮੈਨੂੰ ਲੈ ਜਾ ਉਹ ਕਹਿੰਦਾ ਬਈ ਐਂ ਕਰ ਤਖ ਤੇਰੇ ਨਾਲ ਮੇਰਾ ਕੋਈ ਬੈਰ ਵਿਰੋਧ ਨਹੀਂ ਮੈਨੂੰ ਖਿੱਚਣਾ ਨਹੀਂ ਆਉਂਦਾ ਵੀ ਤੂੰ ਜਲਾਲਾ ਮੈਂ ਮੰਗਰ ਬਈ ਐਨਾ ਉਦੋਂ ਉਹਨੂੰ ਸਵਾਰੀ ਖਿੱਚਣੀ ਨਹੀਂ ਆਉਂਦੀ ਬੈਲੈਂਸ ਨਹੀਂ ਬਣਦਾ ਹੌਲੀ-ਬੜੀ ਫਿਰ ਉਹਨੂੰ ਖਿੱਚਣਾ ਵੀ ਆ ਜਾਂਦਾ ਹੁਣ ਅਸੀਂ ਇਸ ਲੈਵਲ ਤੇ ਪਹੁੰਚ ਗਏ ਕਿ ਅੱਧੀ ਕੈਂਚੀ ਪੂਰੀ ਕੈਂਚੀ ਡੰਡਾ ਕਾਠੀ ਹੁਣ ਖਿੱਚਣਾ ਵੀ ਆ ਗਿਆ ਉਹ ਨਸੀ ਕੈਰੀਅਰ ਦੇ ਪਿੱਛੇ ਬਿਠਾ ਕੇ ਬੰਦਾ ਨਾਬੇ ਛੱਡਿਆ ਉਹਨੇ ਕੋਈ ਭਗਵਾਨ ਸੇਵਾ ਜਿੰਦਾਬਾਦ ਜਿੰਦਾਬਾਦ ਨਾਬੇ ਤੱਕ ਖਿੱਚਣਾ ਆ ਗਿਆ ਸਾਨੂੰ ਇਹੀ ਕਹਿੰਦੇ ਸੀ ਨਾ ਤਜਰਬਾ ਨਹੀਂ ਹੈਗਾ ਮੈਂ ਕਿਹਾ ਤਜਰਬੇਦਾਰਾਂ ਤੋਂ ਤਾਂ ਦੁਖੀ ਨੇ ਇਹਦੇ ਕੋਲੇ ਤਜਰਬਾ ਨਹੀਂ ਤਜਰਬਾ ਕਹਦਾ ਤ ਯਾਰ ਬਾ ਹਾਂ ਮੇਰੇ ਕੋਲੇ ਬੱਸਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਰੇਤੇ ਦੀਆਂ ਖੱਦਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਲੋਕਾਂ ਦੇ ਢਾਬਿਆਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣ ਦਾ ਬਹੁਤ ਤਜਰਬਾ ਹੈ ਉਹ ਇਹਨਾਂ ਨੇ ਕਦੇ ਪਾਇਆ ਨਹੀਂ ਆਈ ਹਲ ਕਾਂਗਰਸ ਦਾ ਸੀ ਉਹ ਉਹਨਾਂ ਨੇ ਵਧਾਤਾ ਸਾਰਾ ਕੁਝ ਕੇਸ ਖਰਾਬ ਕਰਤੇ ਤੁਸੀਂ ਆਪ ਦੇਖ ਲਓ ਇਹ ਮੈਨੂੰ ਕਹਿਣ ਦੀ ਲੋੜ ਆ ਹੁਣ ਪਹਿਲਾਂ ਕਹਿੰਦੇ ਸੀ ਵੱਡੀਆਂ ਮੱਛੀਆਂ ਨਹੀਂ ਫੜਦੇ ਵੱਡੀਆਂ ਮੱਛੇ ਨਹੀਂ ਫੜਦੇ ਜਿੱਤੇ ਵੱਡਾ ਫੜ ਲਿਆ ਉਹਦੇ ਸਾਰੇ ਉਹਦੇ ਹੱਕ ਚ ਆ ਗਏ ਹੁਣ ਇਹ ਕਹਿਣ ਦੀ ਲੋੜ ਹੈ ਵੀ ਕੌਣ ਘਰੇਲੇ ਹੋਏ ਸੀਗੇ ਚੰਨੀ ਮਜੀਠੇ ਦੇ ਹੱਕ 'ਚ ਬੋਲੇਆ ਬਾਜਵਾ ਮਜੀਠੇ ਦੇ ਹੱਕ 'ਚ ਬੋਲੇਆ ਖੈਰਾ ਉਹ ਤਾਂ ਚਲੋ ਆਪ ਹੀ ਫਸੂਣ ਉਸੇ ਚੱਕਰ 'ਚ ਉਹ ਵੀ ਹੱਕ 'ਚ ਬੋਲੇਆ ਤਾਂ ਚਲੋ ਸਟਾਫ ਮੈਂਬਰ ਉਹਦਾ ਬਿੱਟੂ ਉਹਦੇ ਹੱਕ 'ਚ ਬੋਲੇਆ ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲੇਆ ਫਿਰ ਮੈਨੂੰ ਦੱਸੋ ਪੰਜਾਬ ਨੂੰ ਬਚਾਉਣ ਵਾਲਾ ਕੌਣ ਸੀਗਾ ਭਾਈ ਜੇ ਆਵਾਜ਼ ਦੀ ਪਾਰਟੀ ਨਾ ਹੁੰਦੀ ਤੇ ਸਾਰੇ ਰਲੇ ਹੋਏ ਨੇ ਜਦੋਂ ਲੋਕਾਂ ਨੇ ਰੌਲਾ ਪਾਇਆ ਸਭ ਤੋਂ ਪਹਿਲਾਂ ਚੰਨੀ ਮੁਕਰਿਆ ਕਹਿੰਦਾ ਮੈਨੂੰ ਲੱਗਾ ਪਾਰਗੜ ਨੂੰ ਫੜਨ ਲੱਗੇ ਨੇ ਲੈ ਪਾਰਗੜ ਦਾ ਲੈਣਾ ਦੇਣਾ ਕੀ ਹੈ ਯਾਰ ਇਹ ਚ ਮੈਨੂੰ ਲੱਗਦਾ ਪਾਰਗੜ ਨੂੰ ਫਸਾਉਣਾ ਚਾਹੁੰਦਾ ਹੋਣਾ ਆਪਸ ਚੈਨ ਨਾ ਕੰਮ ਨੇ ਦਾ ਕੋਈ ਕਿਧਰ ਉਹ ਨੂੰ ਕੋਈ ਕਿਧਰ ਉਹ ਨੂੰ ਸੋ ਇਹਨਾਂ ਦਾ ਇਹਨਾਂ ਦਾ ਰੌਲਾ ਕੁਰਸੀਆਂ ਦਾ ਚੱਲ ਰਿਹਾ ਹੈ ਆਪਣਾ ਰੌਲਾ ਪੰਜਾਬ ਨੂੰ ਦੁਬਾਰੇ ਤਰੱਕੀ ਦਾ ਚੱਲ ਰਿਹਾ ਹੈ ਇਹਨਾਂ ਦਾ ਕੁਰਸੀਆਂ ਦਾ ਚੱਲ ਰਿਹਾ ਹੈ ਕੋਈ ਕਿਸ ਨੂੰ ਕੋਲ ਆ ਜਾਂਦਾ ਕੋਈ ਕਿਸ ਨੂੰ ਕੋਲ ਆ ਜਾਂਦਾ ਕੋਈ ਕਿਤੇ ਨਹੀਂ ਜਾਂਦਾ ਕੋਈ ਕਿਤੇ ਨਹੀਂ ਜਾਂਦਾ ਕੋਈ ਕਿਸੇ ਨੂੰ ਜੁਆਇਨ ਕਰਾ ਜਾਂਦਾ ਕੋਈ ਕਿਸੇ ਨੂੰ ਕਹਿੰਦਾ ਮੈਂ ਜੁਆਇਨ ਨਹੀਂ ਕਰਦਾ ਮੈਂ ਇਹਨੂੰ ਮੰਨਦਾ ਹੀ ਨਹੀਂ ਦੀ ਜੁਆਇਨਿੰਗ ਆ ਕੰਮ ਚੱਲ ਰਿਹਾ ਹੈ ਨਾ ਵੀ ਕਰੇ ਪੰਜਾਬ ਬਾਰੇ ਸੋਚੇ ਨਾ ਕਦੇ ਪੰਜਾਬ ਦੀ ਗੱਲ ਕੀਤੀ ਐ ਨਾ ਭਗਵੰਤ ਮਾਨੂ ਗਾਲਾਂ ਕੇਜਰੀਵਾਲ ਨੂੰ ਗਾਲਾਂ ਬੱਸ ਕੰਨੇ ਐ ਗਾਲਾਂ ਕੱਢ ਕੇ ਆ ਜਾਂਦੇ ਅਸੀਂ ਐ ਕਿਵੇਂ ਆ ਜਾਉਂਗੇ ਵੀ ਇਹ ਆਜੇ ਚੀਜ਼ਾਂ ਕਦੇ ਪਹਿਲਾ ਫੰਕਸ਼ਨ ਹੋਏ ਵੀ ਕੈਂਸਰ ਦੀਆਂ ਬੱਸਾਂ ਵੀ ਜਾ ਕੇ ਘਰ ਘਰ ਦੇਖਿਓ ਲੋਕੋ ਕੋਈ ਗੱਲ ਨਹੀਂ ਦਰਉਣਾ ਕੁਛ ਨਹੀਂ ਹੁੰਦਾ ਇਲਾਜ ਕਰ ਲਾਂਗੇ ਕਦੇ ਹੋਏ ਫੰਕਸ਼ਨ ਆ ਜੀ ਕਦੇ ਨਿਯੁਕਤੀ ਪੱਤਰ ਸਮਰੋਹ ਹੋਏ ਵੀ ਇਹ 55000 ਨੌਕਰੀ ਦੇਣੀ ਹੈ ਜੀ ਅੱਜ ਆਈਆਂ ਨੂੰ ਅੱਜ ਇੰਨਿਆਂ ਨੂੰ ਕਦੇ ਹੋਏ ਫੰਕਸ਼ਨ ਕਦੇ ਸਕੂਲ ਆਫ ਐਮੀਨੈਂਸ ਰਾਜ ਹਾਈ ਨੂੰ ਬਣਾ ਕੇ ਉਹਨੂੰ ਹੋਰ ਅਪਗ੍ਰੇਡ ਕਰਨ ਦਾ ਫੰਕਸ਼ਨ ਹੋਇਆ ਕਦੇ ਜੀ ਐ ਤੂੰ ਵੀ ਵੱਡੇ ਵੱਡੇ ਪੋਲਿਟਿਸ਼ਨ ਜਿਹੜੇ ਨੇ ਸਰਕਾਰ ਦਾ ਹਿੱਸਾ ਰਹੇ ਨੇ ਸੰਗਰੂਰ ਤੋਂ ਕਦੇ ਨਰਸਿੰਗ ਕਾਲਜ ਬਾਰੇ ਸੋਚਿਆ ਕਦੇ ਮੈਡੀਕਲ ਕਾਲਜ ਲਿਆਉਣ ਬਾਰੇ ਸੋਚਿਆ ਨਾ ਸਰੂਪਾ ਪਾਇਆ ਬੋਲੇ ਸੋ ਅਚਰੋਈ ਬਹੁਤ ਬਲ ਮਿਲ ਗਿਆ ਪਾਰਟੀ ਨੂੰ ਅੱਜ ਫਲਾਨਾ ਆ ਗਿਆ ਜੀ ਫਲਾਨਾ ਆ ਗਿਆ ਆ ਕੱਲ ਪਰਸੋਂ ਮੈਂ ਫੇਰ ਪੜਿਆ ਇੱਕ ਵਾਰੀ ਫੇਰ ਪੜਿਆ ਕਿ ਬਲਦੇਮਾਨ ਆ ਗਿਆ ਮੈਂ ਕਿਹਾ ਵੀ ਫੇਰ ਆ ਗਿਆ ਮੈਂ ਕਿਹਾ ਇਹ ਪਤਾ ਕਰੋ ਕਿੰਨੀ ਵਾਰ ਆਇਆ ਤੇ ਕਿੰਨੀ ਵਾਰ ਗਿਆ ਹੈ ਇੱਥੇ ਖੜੇ ਰਹਿ ਮੰਗੇ ਯਾਰ ਬਸ ਅਸੀਂ ਸਾਨੂੰ ਹੋਰ ਕੋਈ ਮਤਲਬ ਮਿਲਣਾ ਹੀ ਨਹੀਂ ਮਤਲਬ ਇੱਥੇ ਖੜੇ ਰਹਿਵਾਂਗੇ ਹਾਰੰਦੇ ਰਿਕਾਰਡ ਬਣਾ ਚੁੱਕੇ ਨੇ ਬੰਦੇ ਫੇਰ ਫਿਰਦੇ ਉੱਤੇ ਕਿਸੇ ਨਵੇਂ ਬੰਦੇ ਨੂੰ ਆਉਣ ਦੇਣਗੇ ਆਪਣੀ ਪਾਰਟੀ 'ਚ ਹਜੇ ਵੀ ਨਹੀਂ ਸਿੱਖੇ ਵੀ ਹੁਣ ਤਾਂ ਕਿਸੇ ਨਵੇਂ ਵਲੰਟੀਅਰ ਨੂੰ ਦੇ ਦੋ ਹੁਣ ਉਹ ਗਾਣਾ ਤਿਆਰ ਕਰ ਲਿਆ ਹਜੇ ਵੀ ਨਹੀਂ ਸਿੱਖੇ ਧਰਮ ਵਾਲੇ ਪਾਸਿਓਂ ਲੁੱਟ ਕੇ ਖਾ ਗਏ ਜੀ ਆਪਾਂ ਤਾਂ ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜਾਏ ਮੱਥਾ ਟੇਕ ਦਿੰਨੇ ਆ ਇਹ ਨਹੀਂ ਵੀਰੋ ਇਹ ਤਾਂ ਰੱਬ ਨੂੰ ਟੱਬ ਸਮਝਦੇ ਆ ਇਹ ਜੇ ਕੱਲ ਨੂੰ ਲੜਨਗੇ ਉੱਥੇ ਦੇਖਿਓ ਤੁਸੀਂ ਆਹ ਸਾਡਾ ਹੈ ਜੀ ਆਹ ਸਾਡਾ ਹੈ ਜੀ ਆਹ ਛੋਡਾ ਹੈ ਜੀ ਆਹ ਇਟਾ ਹੈ ਜੀ ਆ ਇਹਦਾ ਹੈ ਜੀ ਉਹਦਾ ਹੈ ਜੀ ਲੈ ਅੱਦਾ ਯਾਰ ਪਰ ਕੋਈ ਗੱਲ ਨਹੀਂ ਸਿਆਣੇ ਕਹਿੰਦੇ ਆ ਰੱਬ ਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਆ ਪਰ ਪਿੰਦੀ ਬਹੁਤ ਬਰੀਕ ਹੈ ਐਸਾ ਪਹੀ ਜਾਂਦੀ ਹੈ ਨਾ ਉਹ ਵੀ ਤੁਸੀਂ ਦੇਖੋਗੇ ਕੀ ਟੈਲੈਂਟ ਹੈ ਮੈਨੂੰ ਇਹ ਦੰਦੋ ਜੀ ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ ਚ ਕਿਹੜਾ ਟੈਲੈਂਟ ਹੈ ਜਿਹੜਾ ਸਾਡੇ ਬਜਵਾਕਾਂ ਚ ਹੈ ਨਹੀਂ ਵੀ ਉਹਨੂੰ ਹੀ ਅੱਗੇ ਆਉਣਾ ਚਾਹੀਦਾ ਪੰਜਾਬੀ ਉਹਨੂੰ ਨਹੀਂ ਬੋਲਣੀ ਆਉਂਦੀ ਸਿੱਖ ਤੇ ਅਸਦਾ ਹੁਣ ਨੂੰ ਨਹੀਂ ਪਤਾ ਉਹ ਤਾਂ ਇਹ ਕਹਿ ਦਿੰਦਾ ਹੈ ਉਹਨੇ ਤਾਂ ਇਹ ਕੀ ਹੋਇਆ ਜਾ ਕੇ YouTube ਤੇ ਹੁਣੀ ਖੋਲ ਲਿਓ ਕਿ ਗੁਰੂ ਰਾਮਦਾਸ ਜੀ ਜੇ ਚਾਹੁੰਦੇ ਉਸ ਵੇਲੇ ਕਿਸੇ ਅਮਰਤਾਰੀ ਸਿੰਘ ਤੋਂ ਸਿੱਧਰਵਾਰ ਸਾਹਿਬ ਜੀ ਦਾ ਦੋ ਘਾਟਨ ਕਰਾ ਸਕਦੇ ਸੀ ਪਰ ਉਹਨਾਂ ਨੇ ਇੱਕ ਮੁਸਲਮਾਨ ਮੀਆਂ ਮੀਰ ਤੋਂ ਕਰਵਾਇਆ ਉਹਨੂੰ ਕੌਣ ਸਮਝਾਵੇ ਸੁਖਵੀਰ ਸਿੰਘਾਂ ਅਮਰਤਾ ਹਰੀ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੇ ਬਾਅਦ ਚ ਦਸਵੇਂ ਗੁਰੂ ਨੇ ਉਹ ਤਾਂ ਚੌਥੇ ਗੁਰੂ ਸੀ ਪਤਾ ਹੀ ਨਹੀਂ ਜੋ ਬੋਲਣਾ ਬੋਲ ਦਿਓ ਚੱਕ ਦਿਓ ਬਾਪੂ ਨੇ ਦੇਤੀ ਕੁਰਸੀ ਬੋਲੀ ਜਾਓ ਕਦੇ ਪੜਪੜ ਵੀ ਲਿਆ ਕਰੋ ਕੋਈ ਕਿਤਾਬ ਪੜ ਲਿਆ ਕਰੋ ਵੀ ਇਹਦੇ ਚ ਕੀ ਲਿਖਿਆ ਹੋਇਆ ਹੈ ਕਿੱਧਰ ਨੂੰ ਜਾ ਰਹੇ ਆ ਕਿ ਨਾ ਕੱਖ ਨਹੀਂ ਪਤਾ ਹੁਣ ਮੈਂ ਤਾਂ ਕਰੀ ਜਾਂਦਾ ਜੇ ਮੈਥੋਂ ਗਲਤੀ ਹੋ ਗਈ ਆਜੋ ਗਲਤੀ ਤੇ ਤੂੰ ਹੁਣ ਕਿਉਂ ਆਉਣਗੇ ਉਹ ਜਦੋਂ ਜਦੋਂ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਹੈ ਛੱਡ ਦੇ ਉਹ ਕਹਿੰਦਾ ਨਾ ਮੈਂ ਨਹੀਂ ਛੱਡਦਾ ਮੈਂ ਹੀ ਹੁਣ ਕਹਿੰਦਾ ਆ ਜੋ ਜਿਵੇਂ ਮਰਜੀ ਕਰ ਲੋ ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਹੁਣ ਮੈਨੂੰ ਪੱਤਰਕਾਰਾਂ ਨੇ 2019 ਚ ਪੁੱਛਿਆ ਇਸ ਮਿਲਦਾ ਫੁੱਲ ਸਾਹਿਬ ਬੈਠੇ ਆ ਆਪ ਸਾਹਮਣੇ ਪੱਤਰਕਾਰ ਬੈਠੇ ਸਾਰੇ ਮੈਂ ਉਦੋਂ ਐਮਪੀ ਲੜ ਰਿਹਾ ਸੀ 2019 ਚ ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕੀ ਪਿਵਖਾ ਹੈ ਮੈਂ ਕਿਹਾ ਸਿੱਧਾ ਲਿਖ ਲੋ ਪ੍ਰਚਾਪ ਦਿਓ ਫੇਰ ਵੀ ਨਾ ਪੱਤਰਕਾਰ ਆਪਦੇ ਦਿਲੋਂ ਤਾਂ ਇੱਥੋਂ ਭੇਜ ਦਿੰਦੇ ਨੇ ਉੱਥੇ ਛਾਪਦਾ ਨਹੀਂ ਜੀ ਉੱਥੇ ਹੋਰ ਬੈਠੇ ਹੁੰਦੇ ਆ ਜੀ ਉਹਨਾਂ ਨੇ ਟਾਈਟਲ ਬਦਲ ਦਿੱਤੇ ਮੈਂ ਕਿਹਾ ਸਿੱਧਾ ਲਿਖ ਲੋ ਅਕਾਲੀ ਦਲ 1920 ਚ ਸ਼ੁਰੂ 2019 ਚ ਖਤਮ 99 ਸਾਲਾ ਲੀਜ਼ ਮੈਂ ਕਿਹਾ ਨਿਬੜ ਗਿਆ ਕੰਮ ਉਹੀ ਕੰਮ ਹੋਇਆ ਜੀ ਹੁਣ ਦੇਖੋ ਪਾੜ ਕੇ ਦਿਖਾਓ ਅਕਾਲੀ ਦਲ ਕਿੱਥੇ ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜੇ 11 ਮੈਂਬਰੀ ਬਣਦੀ ਨਹੀਂ 5 ਮੈਂਬਰੀ ਬਣਾਉਂਦੇ ਜਾਂ 3 ਮੈਂਬਰੀ ਕੋ 11 ਹੈ ਹੀ ਨਹੀਂ 11 ਮੈਂਬਰੀ ਨਹੀਂ ਕਰੋ ਪੂਰੇ 11 ਤੁਸੀਂ ਗਿਣ ਕੇ ਦਿਖਾ ਦਿਓ ਕਿ ਆ 11 ਹੋ ਸਕਦੇ ਨੇ ਕਰੋ ਕਿੱਥੇ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ ਕਿੱਥੇ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦਾ ਕਿੱਥੇ

ਉੱਥੇ ਫਿਰਦੇ ਆਪਾ ਪੌਕ ਜਿਉਂ ਲਗਦੇ ਆ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਇੱਥੇ ਚੱਲੀ ਜਾਂਦਾ ਕੁਰਸੀਆਂ ਕਰਸੀਆਂ ਉਹਨਾਂ ਦੀਆਂ ਸਟੇਜ ਤੇ ਸਟੇਜ ਤੇ ਜ਼ਿਆਦਾ ਬੰਦੇ ਹੁੰਦੇ ਆ ਮੂਹਰੇ ਘੱਟ ਹੁੰਦੇ ਆ ਲੜ ਪੈਂਦੇ ਆ ਆਪਸ ਵਿੱਚ ਕੁਰਸੀਆਂ ਚਲਦੀਆਂ ਉੱਥੇ ਫਿਰ ਕੋਈ ਨਾ ਕੋਈ ਉਂਗਲ ਲਾਹਂਦਾ ਨਾ ਉਹ ਤਾਂ ਇਹ ਕਹਿੰਦੇ ਨੇ ਵੀ ਤੂੰ ਤੁਹਾਡਾ ਤਾਂ ਹੁਣ ਜ਼ਮਾਨਾ ਲੰਘ ਗਿਆ ਜੀ ਸਾਨੂੰ ਦਿਓ ਮੌਕਾ ਉਹ ਦੂਜਾ ਕਹਿੰਦੇ ਜ਼ਮਾਨਾ ਕਿਵੇਂ ਲੰਘ ਗਿਆ ਅਸੀਂ ਹੈਗੇ ਆ ਅਸੀਂ ਟਕਸਾਲੀਆਂ ਆ ਅਸੀਂ ਉਹ ਆਇਆ ਉਹ ਇਹ ਚੱਕਰਾਂ ਚ ਫਿਰਦੇ ਨੇ ਕੋਈ ਪੰਜਾਬ ਦਾ ਮੁੱਦਾ ਡਿਸਕਸ ਕਰਦਾ ਜੀ ਮੈਨੂੰ ਇਹ ਦੱਸੋ